ਹਾਂਜੀ ਦੋਸਤੋ, ਜੋ ਬੰਦੇ ਘੋੜੀਆਂ ਦੀ ਭਾਲ ਵਿੱਚ ਨੇ, ਚੰਗੀਆਂ ਘੋੜੀਆਂ ਖਰੀਦਣੀਆਂ ਚਾਹੁੰਦੇ ਨੇ ਜਾਂ ਵਛੇਰੀ ਖਰੀਦਣਾ ਚਾਹੁੰਦੇ ਨੇ ਜਾਂ ਆਪਣੀਆਂ ਘੋੜੀਆਂ ਤੇ ਚੰਗੇ ਬੱਚੇ ਪੈਦਾ ਕਰਨਾ ਚਾਹੁੰਦੇ ਨੇ, ਇਸ ਵੀਡੀਓ ਵਿੱਚ ਤੁਹਾਨੂੰ ਦੋ ਘੋੜੀਆਂ ਵਿਕਾਊ ਮਿਲਣਗੀਆਂ ਸਮੇਤ ਮੁੱਲ, ਇੱਕ ਵਛੇਰੀ ਨੁਕਰੀ, ਇੱਕ ਚੰਗਾ ਸਟਾਲੀਅਨ ਮੈਂਟੂ ਰੋਡ ਵਾਲੇ ਸਮੁੰਦਰ ਘੋੜੇ ਦਾ ਬੱਚਾ। ਆਓ ਚੱਲਦੇ ਹਾਂ ਵੀਡੀਓ ਵੱਲ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਡਿਟੇਲ ਦਾ ਪਤਾ ਲੱਗ ਸਕੇ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Navdeep Dhaliwal ਤੇ। ਅੱਜ ਅਸੀਂ ਤੁਹਾਡੇ ਲਈ ਘੋੜਿਆਂ ਦੀ ਵੀਡੀਓ ਲੈ ਕੇ ਆਏ ਹਾਂ। ਅਸੀਂ ਅੱਜ ਮੋਗੇ ਜ਼ਿਲ੍ਹੇ ਦੇ ਪਿੰਡ ਧੂੜਕੋਟ ਰਣਸੀਂਹ 'ਚ ਬੈਠੇ ਹਾਂ ਸੱਜਣੋ, ਤੇ ਵੀਰ ਹੋਣਾ ਕੋਲੇ ਬਹੁਤ ਚੰਗੀਆਂ ਘੋੜੀਆਂ ਤੇ ਸਾਨੀ ਘੋੜਾ ਵੀ ਆ ਨੁਕਰਾ। ਹੁਣੇ ਹੁਣੇ ਵੀਰ ਹੋਣਾ ਨੇ ਸਾਨੀ ਘੋੜਾ ਲਿਆ, ਰੱਖਦੇ ਪੁਰਾਣੇ ਆਂਗੇ, ਬਜ਼ੁਰਗਾਂ ਤੋਂ ਘੋੜੀਆਂ ਰੱਖਦੇ ਆ, ਬਹੁਤ ਤਜਰਬੇ ਵਾਲੇ ਬੰਦੇ ਆ। ਆਓ ਵੀਰ ਨਾਲ ਕਰਾਉਂਦੇ ਆ ਗੱਲਬਾਤ। ਤੁਹਾਨੂੰ ਵਿੱਚੋਂ ਤਿੰਨ, ਇੱਕ ਵਛੇਰੀ, ਇੱਕ ਨੀਲੀ ਘੋੜੀ ਮੱਜੂ ਕੇ ਲੈਣ ਦੀ, ਇੱਕ ਤੇਲੀਆ ਕਮੈਤ ਪ੍ਰਭਾਤ ਲੈਣ ਦੀ ਘੋੜੀ, ਉਹ ਵਿਕਾਊ ਵੀ ਆ, ਉਹਨਾਂ ਦਾ ਡਿਟੇਲ ਵੀ ਦਵਾਂਗੇ। ਵੀਡੀਓ ਨਾਲ ਲਾਸਟ ਤੱਕ ਬਣੇ ਰਹੋ। ਤੇ ਘੋੜੀਆਂ ਕਰਵਾਸ ਕ੍ਰਾਸ ਕਰਾਉਣ ਲਈ ਵੀਰ ਹੋਣਾ ਕੋਲੇ ਬਹੁਤ ਚੰਗਾ ਸਮੁੰਦਰ ਲੈਣ ਦਾ ਸਾਨੀ ਘੋੜਾ ਵੀ ਆ, ਜੋ ਇਹਨਾਂ ਨੇ ਹੁਣੇ ਹੁਣੇ ਲਿਆਂਦਾ। ਆਓ ਸਾਰੀ ਲੈਂਦੇ ਆ ਵੀਰ ਤੋਂ ਡਿਟੇਲ। ਹਾਂਜੀ ਵੀਰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ।
ਸਤਿ ਸ੍ਰੀ ਅਕਾਲ ਜੀ। ਸਤਿ ਬਹੁਤ ਬਹੁਤ ਧੰਨਵਾਦ ਬਾਈ ਪਹਿਲਾਂ ਤਾਂ ਆਪਣੇ ਆਉਣ ਲਈ ਘਰੇ।
ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਤੇ ਵੀਰੇ ਤੁਸੀਂ ਘੋੜਾ ਲਿਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹਦੀ ਵੀਰੇ ਡਿਟੇਲ ਦੱਸਿਓ ਵੀ ਇਹਦੀ ਡਿਟੇਲ ਕੀ ਆ।
ਸਵਾ ਵਧਾਈਆਂ ਬਾਈ। ਇਹ ਬਈ ਡਿਟੇਲ, ਇਹਦਾ ਨਾਮ ਹੈਗਾ ਅਲਵਾਦ। ਇਹਦਾ ਨਾਮ ਹੈਗਾ ਅਲਵਾਦ, ਆਪਣਾ ਧਰਿਆ ਵਾ।
ਹਾਂਜੀ ਬਾਈ।
ਤੇ ਇਹ ਹੈਗਾ ਸਮੁੰਦਰ ਦਾ ਬੱਚਾ।
ਹਾਂਜੀ ਬਾਈ।
ਉਮਰ ਇਹਦੀ ਹੈਗੀ ਪੰਜ ਸਾਲ।
ਹਾਂਜੀ ਬਾਈ। ਹਾਂਜੀ ਬਾਈ।
ਕੱਦ ਇਹਦਾ ਹੈਗਾ ਤਰੇਹਠ ਪਲੱਸ।
ਠੀਕ ਆ ਬਾਈ।
ਤੇ ਇਹ ਆਪਾਂ ਲਿਆ ਸੀ।
ਤਰੇਹਠ ਪਲੱਸ ਕੱਦ ਆ, ਸਮੁੰਦਰ ਦਾ ਬੱਚਾ ਗਾ।
ਹਾਂਜੀ, ਤਰੇਹਠ ਪਲੱਸ।
ਹਾਂਜੀ ਬਾਈ।
ਹਾਂਜੀ, ਨਾਂ ਹੈਗਾ ਇਹਦਾ ਬਈ ਅਲਵਾਦ।
ਅਲਵਾਦ ਨਾਂ ਗਾ ਜੀ।
ਹਾਂਜੀ।
ਠੀਕ ਆ ਬਾਈ। ਤੇ ਵੀਰੇ ਇਹ ਘੋੜੇ ਦੇ ਰਿਜ਼ਲਟ ਆਏ ਨੇ ਕੁਛ?
ਹਾਂ ਬਈ, ਦੋ ਬਛੇਰੀਆਂ ਆਈਆਂ ਆਪਣੇ ਰਸੀਂਹ ਪਿੰਡ ਨਾਲ ਹੀ, ਉੱਥੇ ਆਈਆਂ।
ਹਾਂਜੀ ਬਾਈ, ਰਣਸੀਂਹ ਖੁਰਦ।
ਹਾਂਜੀ, ਰਸੀਂਹ ਖੁਰਦ ਉੱਥੇ ਆਈਆਂ ਵਾਂ।
ਹਾਂਜੀ ਬਾਈ। ਠੀਕ ਆ ਬਾਈ। ਪਹਿਲਾਂ ਇਹ ਘੋੜਾ
ਆਪਾਂ ਇਹ ਘੋੜਾ ਉੱਥੋਂ ਹੀ ਲਿਆ ਬਈ, ਰਸੀਂਹ ਖੁਰਦ ਦੇ ਹਰਵੰਸ ਸਿੰਘ ਬਿੱਲੂ ਤੋਂ ਉੱਥੇ ਹੀ ਖਰੀਦ।
ਰਣਸੀਂਹ ਖੁਰਦ ਤੋਂ ਹੀ ਘੋੜਾ ਲਿਆ। ਠੀਕ ਹੈ ਜੀ, ਬਿੱਲੂ ਅੰਕਲ ਤੋਂ, ਹਰਵੰਸ ਸਿੰਘ ਬਿੱਲੂ ਅੰਕਲ ਤੋਂ ਰਣਸੀਂਹ ਖੁਰਦ ਤੋਂ ਘੋੜਾ ਲਿਆ।
ਹਾਂਜੀ। ਹਾਂਜੀ, ਉਹਨਾਂ ਤੋਂ ਆਪਾਂ ਘੋੜਾ ਖਰੀਦਿਆ।
ਠੀਕ ਹੈ ਬਾਈ। ਤੁਸੀਂ ਵੀ ਕੁਛ ਘੋੜੀਆਂ ਕ੍ਰਾਸ ਕਰਵਾਈਆਂ ਤੋਂ?
ਹਾਂਜੀ ਬਈ, ਆਪਾਂ ਕਰਾਈਆਂ ਤੋਂ ਘੱਟੋ ਘੱਟ ਬਾਰਾਂ ਤੇਰਾਂ ਘੋੜੀਆਂ ਕ੍ਰੋਸ ਕਰਾ ਤੀਆਂ ਹੁਣੇ ਹੁਣੇ।
ਉਹਨਾਂ ਦੇ ਘਰੇ ਜਿਹੜੇ ਰਿਜ਼ਲਟ ਆਏ ਆ, ਉਦੋਂ ਬਾਅਦ ਵੀ ਬਾਈ ਘੋੜੀਆਂ ਕ੍ਰਾਸ ਸੀ?
ਹਾਂਜੀ ਬਈ, ਹਾਂ, ਹੈਗੀਆਂ ਪੰਜ ਛੇ ਘੋੜੀਆਂ ਗੱਭਣਾਂ ਹੁਣ।
ਠੀਕ ਆ ਬਾਈ।
ਹਾਂ।
ਆਉਣ ਵਾਲੇ ਟਾਈਮ 'ਚ ਉਹਦੇ ਵੀ ਰਿਜ਼ਲਟ ਮਿਲਣਗੇ।
ਹਾਂ, ਆਉਣ ਵਾਲੀ ਆ ਬਈ ਰਿਜ਼ਲਟ। ਤੇ ਆਪਾਂ ਜਿਹੜੇ
ਠੀਕ ਆ ਬਾਈ। ਤਰੇਹਠ ਪਲੱਸ ਕੱਦ ਆ ਸੱਜਣੋ। ਜੇ ਵੀ ਕਿਸੇ ਨੇ ਘੋੜੀ ਕ੍ਰਾਸ ਕਰਵਾਉਣੀ ਹੋਵੇ, ਇੱਕ ਵਾਰੀ ਆ ਕੇ ਜ਼ਰੂਰ ਦੇਖ ਕੇ ਜਾਇਓ। ਦੇਖ ਕੇ ਘੋੜਾ ਫੇਰ ਘੋੜੀ ਕ੍ਰਾਸ ਕਰਵਾਉਣ ਦਾ ਸੋਚੋ। ਘੋੜਾ ਬਹੁਤ ਜ਼ਿਆਦਾ ਚੰਗਾ ਜੀ, ਸਮੁੰਦਰ ਦਾ ਡਾਇਰੈਕਟ ਬੱਚਾ ਹੈਗਾ। ਵੀਰ ਹੁਣਾਂ ਨੇ ਨਵਾਂ ਨਵਾਂ ਖਰੀਦਿਆ, ਇਹਨਾਂ ਨੇ ਵੀ ਘਰ ਦੀਆਂ ਘੋੜੀਆਂ ਕ੍ਰਾਸ ਕਰਵਾਈਆਂ। ਇਹਨਾਂ ਕੋਲ ਇੱਕ ਨੁਕਰੀ ਵੱਡੀ ਉਮਰ ਦੀ ਘੋੜੀ ਆ ਜੀ, ਬਹੁਤ ਚੰਗੀ ਘੋੜੀ ਆ, ਵੀਰ ਹੁਣਾਂ ਦੀ ਪਹਿਲਾਂ ਤੋਂ ਹੀ ਰੱਖੀ ਹੋਈ ਹੈਗੀ। ਉਹ ਤੋਂ ਵੀ ਇਹਨਾਂ ਨੇ ਰਿਜ਼ਲਟ ਲੈਣਾ ਗਾ ਘੋੜੇ ਦਾ। ਤੇ ਘੋੜਾ ਵੀਰੇ ਵਿਕਾਊ ਤਾਂ ਨਹੀਂ ਹੈ?
ਨਹੀਂ ਬਈ, ਬਗਾਉ ਘਰੇ ਹੀ ਰੱਖਿਆ ਸ਼ੌਕ ਨਾਲ।
ਘਰੇ ਰੱਖਿਆ ਹੋਇਆ। ਠੀਕ ਆ ਬਾਈ।
ਤੁਸੀਂ ਵੀਰੇ ਘੋੜੀਆਂ ਦਾ ਕੰਮ ਕਿੰਨੇ ਕੁ ਟਾਈਮ ਤੋਂ ਕਰਦੇ ਹੋ?
ਬਈ ਆਪਣੇ ਬਹੁਤ ਟਾਈਮ ਤੋਂ, ਤਿੰਨ ਚਾਰ ਪੀੜ੍ਹੀਆਂ ਹੋ ਗਈਆਂ ਆਪਾਂ ਇਹੀ ਕੰਮ ਕਰੀ।
ਹਾਂਜੀ ਬਈ, ਪੁਰਾਣਾ ਕੰਮ ਕਰਦੇ ਹੋ, ਬਜ਼ੁਰਗਾਂ ਤੋਂ ਕਰਦੇ ਹੋ,
ਹਾਂ, ਪੁਰਾਣੇ, ਹਾਂਜੀ, ਪੁਰਾਣੇ ਕੰਮ ਚੱਲੀ ਜਾਂਦਾ ਬਈ।
ਜਾਣੀ ਚੰਗਾ ਤਜਰਬਾ, ਤਜਰਬੇ ਨਾਲ ਕੰਮ ਕਰਦੇ ਹੋ।
ਵਧੀਆ ਤਜਰਬਾ, ਬਾਕੀ ਐਂ ਕੰਮ ਚੱਲਣ ਦਾ ਗਾਂਹ ਐਂ ਵੀ ਕਦੇ ਝੂਠ ਨਹੀਂ ਬੋਲਿਆ ਕਦੇ ਵੀ, ਜਿਹੜਾ ਕੁਛ ਹੋਇਆ ਘੋੜੀ 'ਚ ਸੱਚ ਬੋਲ ਕੇ ਦਿੱਤਾ।
ਹਾਂਜੀ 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 ਬਾਈ।
ਕੋਈ।
ਜਿਹੜੀ ਬਾਈ ਤੇਲੀਆ ਕਮੈਤ ਘੋੜੀ ਆ ਪ੍ਰਭਾਤ ਲੈਣ ਦੀ, ਉਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਉਹਦੀ ਬਈ ਡਿਟੇਲ ਹੈਗੀ ਆ, ਉਹ ਉਹਦੀ ਉਮਰ ਹੈਗੀ ਆ ਬਈ ਪੰਜ ਸਾਲ।
ਪੰਜ ਸਾਲ ਜੀ।
ਹਾਂਜੀ, ਅਤੇ ਉਹ ਉਹ ਆਪਣੀ ਕ੍ਰੋਸ ਕਰਾਈ ਹੋਈ ਆ, ਥੋੜ੍ਹੇ ਦਿਨ ਹੋ ਗਏ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਅਤੇ ਕ੍ਰੋਸ ਕਰਾ ਕੇ ਅਤੇ ਹੁਣ ਉਹਦੀ ਜਿਹੜੀ ਡਿਟੇਲ ਆ ਉਹ ਆਪਾਂ ਕਰੀਏ।
ਉਮਰ ਪੰਜ ਸਾਲ ਆ ਜੀ।
ਕੱਦ ਦੀ ਗੱਲ ਕਰੀਏ, ਕੱਦ ਉਹਦਾ ਹੋਊ ਸਿਕਸਟੀ ਪਲੱਸ, ਸੱਠ ਤੋਂ ਬਾਹਰ ਹੋਊ।
ਠੀਕ ਹੈ ਜੀ, ਸੱਠ ਸੱਠੋਂ ਬਾਹਰ ਆ ਜੀ।
ਹਾਂਜੀ।
ਠੀਕ ਹੈ। ਤੇਲੀਆ ਕਮੈਤ ਰੰਗ ਦੀ ਘੋੜੀ ਆ ਸੱਜਣੋ, ਤੁਹਾਡੀ ਸਕਰੀਨ ਉੱਪਰ ਚੱਲ ਰਹੀ ਆ, ਤੁਸੀਂ ਘੋੜੀ ਦੇਖੋ। ਵੀਰ ਹੁਣਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਧੂੜਕੋਟ ਰਣਸੀਂਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ, ਤੇ ਉੱਥੇ ਆ ਕੇ ਤੁਸੀਂ ਵੀਰ ਹੁਣਾਂ ਨਾਲ ਸੰਪਰਕ ਆਪਦਾ ਫੋਨ ਤੇ ਵੀ ਰਾਬਤਾ ਕਾਇਮ ਕਰ ਸਕਦੇ ਹੋ। ਬਾਈ ਜਿਹੜੀ ਨੀਲੀ ਘੋੜੀ ਆ ਮੱਝੂ ਕੇ ਲੈਣ ਦੀ।
ਹਾਂ ਬਈ, ਇਹਦੀ ਉਮਰ ਹੈਗੀ ਆ ਬਈ ਸਾਢੇ ਪੰਜ ਸਾਲ।
ਹਾਂਜੀ ਬਾਈ, ਸਾਢੇ ਪੰਜ ਸਾਲ ਉਮਰ ਆ ਜੀ, ਉਨਾਹਠ ਇੰਚ ਕੱਦ ਆ ਜੀ।
ਹਾਂ, ਉਨਾਹਠ ਇੰਚ ਦਾ ਕੱਦ ਆ। ਇਹ ਵੀ ਆਪਣੀ ਕ੍ਰੋਸ ਕਰਾਈ ਹੋਈ ਥੋੜ੍ਹੇ ਟਾਈਮ ਪਹਿਲਾਂ।
ਠੀਕ ਆ ਬਾਈ।
ਹਾਂ।
ਇਹ ਕਿਹੜੇ ਘੋੜੇ ਤੋਂ ਕ੍ਰੋਸ ਆ ਬਾਈ ਨੀਲੀ ਘੋੜੀ?
ਇਹ ਬਈ ਆਪਣੇ ਨੇ ਆਪਣੇ ਅਲਵਾਤ ਤੋਂ।
ਅਲਵਾਤ ਤੋਂ ਹੀ ਕ੍ਰੋਸ ਆ ਜੀ ਨੀਲੀ ਘੋੜੀ, ਕਿਉਂਕਿ ਬਾਈ ਘੋੜੀ ਨੀਲੀ ਆ ਜੀ, ਬੱਚਾ ਮਾਰਵਾੜੀ ਵੀ ਲੈ ਸਕਦਾ ਕੋਈ।
ਹਾਂਜੀ। ਹਾਂ, ਨੁਕਰਾ ਵੀ ਲੈ ਸਕਦਾ,
ਜੇ ਕਿਸੇ ਨੇ ਨੁਕਰਾ ਨਵਾਂ ਕੰਮ ਸਟਾਰਟ ਕਰਨਾਗਾ, ਉਹ ਬੇਫਿਕਰ ਹੋ ਕੇ ਅੱਖਾਂ ਮੀਚ ਕੇ ਘੋੜੀ ਲੈ ਲਓ।
ਉਹ ਨੁਕਰਾ ਵੀ ਲੈ ਸਕਦਾ।
ਹੱਡ ਗੋਡੇ ਦੀ ਘੋੜੀ ਬਹੁਤ ਮਜ਼ਬੂਤ ਆ। ਕੱਦ ਵੀਰ ਹੁਣਾਂ ਨੇ ਜਮਾ ਜਾਇਜ਼ ਵੀ ਦੱਸਿਆ, ਕਿਉਂਕਿ ਨਾਰਮਲੀ ਬਾਈ ਕੀ ਕਰਦੇ ਨੇ।
ਬਾਕੀ ਚੜ੍ਹਨ ਨੂੰ ਬਈ ਸਿੱਧੀਆਂ ਦੋਵੇਂ।
ਹਾਂਜੀ ਬਾਈ, ਸਵਾਰੀ ਵੀ ਕਰਾਉਂਦੀਆਂ, ਚਾਲਾਂ ਦੋਨੇ ਚੱਲਦੀਆਂ ਨੇ ਵੀਰੇ?
ਹਾਂ। ਹਾਂਜੀ, ਆਹ ਛੋਟੀ ਚਾਲ ਚੱਲਦੀ ਜਿਹੜੀ ਨੀਲੀ ਆ। ਹਾਂ, ਤੇਲੇ 'ਚ ਵੀ ਛੋਟੀ ਚਾਲ ਹੈਗੀ ਆ।
ਨੀਲੀ ਛੋਟੀ ਚੱਲ ਚੱਲਦੀ ਆ। ਹਾਂਜੀ ਬਾਈ, ਠੀਕ ਹੈ ਜੀ।
ਹਾਂ।
ਛੋਟੀ ਵੱਡੀ ਚੱਲ ਵੈਸੇ ਦੋਨੇ ਚੱਲਦੀਆਂ ਗੀਆਂ।
ਹਾਂਜੀ।
ਜੋ ਵੀ ਕੋਈ ਸਵਾਰੀ ਦਾ ਸ਼ੌਂਕ ਰੱਖਦਾ ਗਾ, ਨੀਲੀ ਘੋੜੀ ਸਵਾਰੀ ਚੰਗੀ ਕਰਾਉਂਦੀ ਆ ਬਾਈ?
ਹਾਂ, ਜਮਾਂ ਵਧੀਆ ਕਰਾਉਂਦੀ।
ਠੀਕ ਹੈ ਬਾਈ। ਬਾਈ ਘੋੜੇ ਤੇ ਸਵਾਰੀ ਕਰਨੀ ਸਟਾਰਟ ਕਰਤੀ ਹੈ ਜੀ?
ਹਾਂਜੀ ਬਈ, ਘੋੜੇ 'ਤੇ ਕਰਤੀ। ਘੋੜਾ ਛੋਟੀ ਚਾਲ 'ਚ ਆਪਾਂ ਪਾ ਲਿਆ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਤੇ ਹੁਣ ਗੱਲ ਕਰੀਏ ਬਾਈ ਆਪਾਂ ਨੁਕਰੀ ਵਛੇਰੀ ਦੀ, ਇਹਦੀ ਕੀ ਡਿਟੇਲ ਆ?
ਇਹਦੀ ਬਈ ਨੌ ਮਹੀਨੇ ਦੀ ਇਹਦੀ ਉਮਰ ਆ।
ਨੌ ਮਹੀਨੇ ਉਮਰ ਆ, ਠੀਕ ਹੈ ਜੀ।
ਅਤੇ ਜਿਹੜਾ ਆਹ ਪ੍ਰਿੰਸ ਡੋਡਾਂ ਵਾਲਾ ਘੋੜਾ ਸੀ, ਉਹਦੀ ਪੋਤੀ ਹੈ।
ਹਾਂਜੀ ਬਾਈ, ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਹੈ ਜੀ, ਡੋਡਾਂ ਵਾਲੇ ਘੋੜੇ ਦੇ ਬੱਚੇ ਦੀ ਬੱਚੀ ਹੈ ਜੀ।
ਹਾਂਜੀ, ਉਹ ਸਪੋਟਲੈਸ ਆ ਜਮਾਂ। ਹਾਂਜੀ, ਜਮਾਂ ਸਪੋਟਲੈਸ ਆ ਜਮਾਂ ਜੀ।
ਹਾਂਜੀ ਬਾਈ, ਸਪੋਰਟਲੈਸ ਆ ਜੀ। ਕੰਨਾਂ ਕੁੰਨਾਂ ਦੀਆਂ ਘੋੜੀਆਂ ਵੀ ਸ਼ੌਕੀਨ ਆ ਜੀ, ਤੇ ਘੋੜਾ ਵੀ ਤੁਸੀਂ ਦੇਖ ਹੀ ਰਹੇ ਹੋ ਸੱਜਣੋ ਵੀਡੀਓ ਦੇ ਉੱਪਰ, ਸ਼ੌਕੀਨੀ ਪੱਖੋਂ ਤੈਂ ਤੋੜਦੀਆਂ ਨੇ ਘੋੜੀਆਂ।
ਹਾਂਜੀ, ਬਸ਼ੇਰੀ ਵੀ। ਹਾਂ।
ਥੋੜ੍ਹੀਆਂ ਬਾਈ ਲਿੱਸੀਆਂ ਤਾਂ ਜ਼ਰੂਰ ਨੇ, ਕਿਉਂਕਿ ਤੁਸੀਂ ਵੀ ਚਲੋ ਵੇਚ ਖਰੀਦ ਦਾ ਕੰਮ ਕਰਦੇ ਹੋ ਹਨਾ, ਕਿਤੇ ਕਿਸੇ ਜੇ ਘਰੇ ਘੋੜੀ ਲੈਣੀ ਕਿਤੇ ਉਹ ਤੁਸੀਂ ਫੇਰ ਵੀ ਘੋੜੀਆਂ ਫਿੱਟ ਨੇ ਸੱਜਣੋ, ਇੰਨੀਆਂ ਲਿੱਸੀਆਂ ਨਹੀਂ ਕਹਿ ਸਕਦੇ ਆਪਾਂ।
ਹਾਂ।
ਘੋੜੀਆਂ ਦੋਨੋਂ ਕ੍ਰੋਸ ਨੇ, ਨੀਲੀ ਘੋੜੀ ਨੁਕਰੇ ਘੋੜੇ ਤੋਂ ਕ੍ਰੋਸ ਹੋਈ ਹੋਈ। ਬਾਈ ਕਿੰਨੇ ਦਿਨ ਹੋਏ ਨੇ ਕ੍ਰੋਸ ਹੋਈ ਨੂੰ?
ਹੋ ਗਏ ਹੋਣਗੇ ਬਈ ਦਸ ਗਿਆਰਾਂ, ਦਸ ਬਾਰਾਂ ਦਿਨ।
ਦਸ ਗਿਆਰਾਂ ਦਿਨ ਕ੍ਰੋਸ ਹੋ ਗਏ।
ਹਾਂ।
ਜੇ ਬਾਈ ਤੁਹਾਡੇ ਨਾਲ ਕੋਈ ਹੁਣੇ ਵੀਰ ਵੀ ਆਪਣੀ ਵੀਡੀਓ ਦੇਖ ਕੇ ਜਾਂ ਹੁਣ ਸੌਦਾ ਕਰਦਾਗਾ ਮੰਨ ਲਓ, ਤੇ ਜੇ ਉਹ ਕਹਿੰਦਾਗਾ ਵੀ ਮੈਂ ਗੱਭਣ ਚੈੱਕ ਪਾਸ ਕਰਾ ਕੇ ਵੀਹਾਂ ਦਿਨਾਂ ਤੱਕ ਲੈਣੀ ਹੈ, ਚਲੋ ਜੋ ਵੀ ਤੁਹਾਡਾ ਸਾਈਜ਼ ਹੋਊ ਦਾ ਸੌਦੇ ਦਾ ਮੁੱਕਦਾਗਾ, ਉਹਦੇ ਨਾਲ ਬਾਈ ਰੇਟ 'ਚ ਫਰਕ ਪਊਗਾ ਜੇ ਗੱਭਣ ਕਰਾ ਕੇ ਦਿੰਦੇ ਹੋ ਤੇ ਖਾਲੀ ਇੱਦਾਂ ਦਿੰਦੇ ਹੋ? ਕਿਉਂਕਿ ਕ੍ਰੋਸ ਕਰਵਾਈ ਹੋਈ ਹੈ, ਪੱਚੀਆਂ ਦਿਨਾਂ ਬਾਅਦ ਚੈੱਕ ਹੋ ਜੂਗੀ।
ਹਾਂਜੀ, ਪੱਚੀਆਂ ਦਿਨਾਂ ਬਾਅਦ ਹੋਊ।
ਹਾਂਜੀ ਬਾਈ,
ਨਹੀਂ, ਜੇ ਤਾਂ ਉਹਨੇ ਬਈ ਅੱਜ ਹੀ ਲੈਣੀ ਆ, ਆਪਾਂ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਕਰ ਲਾਂਗੇ ਉਹ ਮੌਕੇ 'ਤੇ ਕਿਵੇਂ।
ਹਾਂਜੀ ਹਾਂਜੀ, ਉਹ ਮੌਕੇ ਤੇ ਦੇਖਿਆ ਜਾਊਗਾ।
ਹਾਂ, ਮੌਕੇ 'ਤੇ ਕਿਵੇਂ ਹੋਊ।
ਬਾਈ ਚਲੋ ਆਪਾਂ ਹੁਣ ਰੇਟ ਦੱਸ ਦਈਏ। ਤੇਲੀਆ ਕਮੈਤ ਘੋੜੀ ਦਾ ਰੇਟ ਤੁਸੀਂ ਕੀ ਮੁੱਲ ਕਰਦੇ ਹੋ ਜੀ?
ਤੇਲ ਦਾ ਕਮੈਦ ਦਾ ਬਈ ਦੋ ਦਸ।
ਦੋ ਲੱਖ ਦਸ ਹਜ਼ਾਰ।
ਹਾਂ, ਇਹਦਾ ਬਈ ਦੋ ਪੰਦਰਾਂ।
ਤੇ ਨੀਲੀ ਘੋੜੀ ਦਾ ਜੀ? ਦੋ ਪੰਦਰਾਂ ਜੀ, ਠੀਕ ਹੈ ਬਾਈ।
ਹਾਂਜੀ।
ਤੇ ਵਛੇਰੀ ਦਾ ਬਾਈ ਕੀ ਕਰਦੇ ਹੋ?
ਬਸ਼ੇਰੀ ਦਾ ਬਈ ਇੱਕ ਪਚਾਸੀ।
ਇੱਕ ਪਚਾਸੀ। ਦੇਣ ਲੈਣ ਵਾਲਾ ਕੰਮ ਹੀ ਰੱਖਿਆ, ਕੋਈ ਜ਼ਿਆਦਾ ਰੇਟ ਨਹੀਂ ਮੰਗਿਆ ਹੈਗਾ।
ਹਾਂਜੀ, ਦੇਣ ਲੈਣ ਵਾਲੇ ਆ, ਕੋਈ ਬਾਹਲਾ ਰੇਟ ਨਹੀਂ ਬਈ, ਜਮਾਂ ਦੇਣ ਲੈਣ ਵਾਲਾ ਰੇਟ।
ਹਾਂਜੀ ਬਾਈ, ਹਾਂਜੀ ਬਾਈ। ਤੇ ਘੋੜੇ ਦੀ ਜੇ ਆਪਾਂ ਗੱਲ ਕਰੀਏ ਬਾਈ, ਕਿੰਨੀ ਫੀਸ ਰੱਖੀ ਹੋਈ ਆ?
ਘੋੜੀ ਦੀ ਬਈ ਪੰਦਰਾਂ ਹਜ਼ਾਰ ਫੀਸ ਆ, ਜਮਾਂ ਜਾਇਜ਼।
ਜਾਇਜ਼ ਹੀ ਫੀਸ ਆ ਸੱਜਣੋ, ਪੰਦਰਾਂ ਹਜ਼ਾਰ ਫੀਸ ਆ, ਕਿਉਂਕਿ ਅੱਜ ਕੱਲ੍ਹ ਫੀਸਾਂ ਦਾ ਥੋੜ੍ਹਾ ਜ਼ਿਆਦਾ ਹੋ ਗਿਆ ਕੰਮ, ਤੇ ਵੀਰ ਹੁਣਾਂ ਨੇ ਬਹੁਤ ਜਾਇਜ਼ ਫੀਸ ਰੱਖੀ ਹੈਗੀ। ਤੁਸੀਂ ਆ ਕੇ ਪਹਿਲਾਂ ਘੋੜਾ ਦੇਖੋ, ਫਿਰ ਚੰਗੇ ਚੰਗੇ ਬੱਚੇ ਪਾਉਂਦਾ ਸੱਜਣੋ, ਕਿਉਂਕਿ ਮੇਰਾ ਪਿੰਡ ਵੀ ਰਣਸੀਂਹ ਖੁਰਦ ਹੀ ਆ, ਮੇਰੇ ਗੁਆਂਢ ਚੋਂ ਹੀ ਘੋੜਾ ਲਿਆ ਹੋਇਆ, ਉਹਨਾਂ ਦੇ ਘਰੇ ਵਛੇਰੀਆਂ ਹੈਗੀਆਂ ਨੇ, ਚੰਗੇ ਰਿਜ਼ਲਟ ਆ ਘੋੜੇ ਦੇ। ਉਹਨਾਂ ਦੇ ਘਰੇ ਵੀ ਚੌਂਹਠ ਚੌਂਹਠ ਪੈਂਹਠ ਪੈਂਹਠ ਇੰਚ ਦੀਆਂ ਵਛੇਰੀਆਂ, ਚਾਰ ਚਾਰ ਦੰਦ ਹੋਈਆਂ, ਪੈਂਹਠ ਇੰਚ ਪਲੱਸ ਵਛੇਰੀਆਂ ਵੀ ਖੜੀਆਂ ਨੇ। ਚੰਗੇ ਘਰੋਂ ਘੋੜਾ ਆਇਆ ਸੱਜਣੋ। ਚਲੋ ਵੀਰੇ, ਜਿਹੜਾ ਆਪਾਂ ਫੀਸ ਦਾ ਵੀ ਮੰਨ ਲਓ, ਜੇ ਬਾਈ ਕੋਈ ਘੋੜੀ ਰਿਪੀਟਰ ਆਉਂਦੀ ਆ ਜਾਂ ਨਹੀਂ ਰਹਿੰਦੀ ਹੈਗੀ ਗੀ, ਇੱਕ ਵਾਰੀ ਜੰਪ ਦਿੱਤਾ ਨਹੀਂ ਰਹੀ, ਉਹ ਗੱਭਣ ਦੀ ਗਾਰੰਟੀ ਲੈਂਦੇ ਹੋ ਬਾਈ?
ਹਾਂ, ਆਪਾਂ ਉਹ ਰਖਾ ਦਾਂਗੇ ਬਈ, ਆਪਾਂ ਇੱਥੇ, ਹਾਂ, ਆਪਾਂ ਇੱਥੋਂ ਰਖਾ ਕੇ ਦੇ ਦਾਂਗੇ।
ਉਹ ਚਾਹੇ ਇਹ ਪਹਿਲੀ ਵਾਰ ਹੋਵੇ ਚਾਹੇ ਤੀਜੀ ਵਾਰ ਹੋਵੇ, ਤੁਸੀਂ ਗੱਭਣ ਦੀ ਗਾਰੰਟੀ ਲੈਂਦੇ ਹੋ।
ਹਾਂ, ਜਿੰਨੇ ਵਾਰ। ਹਾਂਜੀ।
ਯਾਨੀ ਸੱਜਣਾ ਇੱਕ ਵਾਰੀ ਫੀਸ ਦੇ ਕੇ ਜੇ ਕੋਈ ਉੱਦਾਂ ਦੀ ਘੋੜੀ ਵੀ ਆ ਗਈ ਵੀ ਨਹੀਂ ਰਹਿੰਦੀ, ਜਾਂ ਇਹ ਹੁੰਦਾ ਗਾ ਵੀ ਇੱਕ ਵਾਰੀ ਘੋੜਾ ਛੱਡਣਾ, ਇੱਦਾਂ ਦੀ ਬਈ ਵੀਰ ਹੋਣਾ ਦੀ ਕੋਈ ਗੱਲਬਾਤ ਨਹੀਂ ਗੀ।
ਹਾਂਜੀ।
ਜਿੰਨੇ ਜਿੰਨੇ ਵਾਰੀ ਵੀ ਮਰਜ਼ੀ ਘੋੜਾ ਡਾਕਟਰ ਤੋਂ ਚੈੱਕ, ਡਾਕਟਰ ਦੀ ਬਾਈ ਜੀ ਹੈ ਸਹੂਲਤ, ਜੇ ਕਿਸੇ ਨੇ ਘੋੜੀ ਚੈੱਕ ਪਹਿਲਾਂ ਕਰਵਾ ਕੇ ਕ੍ਰੋਸ ਕਰਾਉਣੀ ਹੋਵੇ, ਆਪਣੇ ਕੋਲ ਡਾਕਟਰ ਸਾਹਿਬ ਆਉਂਦੇ ਨੇ ਜੀ, ਮੌਕੇ 'ਤੇ ਡਾਕਟਰ ਸਾਹਿਬ ਆਉਂਦੇ ਨੇ।
ਹਾਂਜੀ, ਆਉਂਦੇ ਬਈ। ਹਾਂਜੀ ਹਾਂਜੀ।
ਤੇ ਬਾਈ ਜੇ ਕੋਈ ਘੋੜੀ ਮੰਨ ਲਓ ਡਾਕਟਰ ਸਾਹਿਬ ਟਾਈਮ ਲੰਮਾ ਦਿੰਦੇ ਨੇ, ਆਪਣੇ ਕੋਲ ਰੱਖਣ ਲਈ ਜਗ੍ਹਾ ਵਗੈਰਾ ਦਾ ਪ੍ਰਬੰਧ ਹੈ ਬਾਈ?
ਹਾਂ ਬਈ, ਹੋ ਜੂ।
ਵੈਸੇ ਬਾਈ ਤੁਹਾਡਾ ਖੇਤਾਂ 'ਚ ਘਰ ਆ ਹਨਾ, ਦਰਖਤ ਚੰਗੇ ਲੱਗੇ ਹੋਏ ਨੇ, ਛਾਂ ਗੀ, ਵਧੀਆ ਵੈਦਰ ਹੈਗਾ।
ਹਾਂਜੀ ਹਾਂਜੀ।
ਤੁਸੀਂ ਹਾਂਜੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸੱਜਣੋ।
ਨਹੀਂ ਬਈ, ਹੋ ਜੂ ਕੋਈ ਵਧੀਆ, ਆਪਾਂ ਕਰ ਲਾਂਗੇ।
ਵੀਡੀਓ ਦੇਖ ਕੇ ਵੀਡੀਓ ਨੂੰ ਰਿਸਪੌਂਸ ਜੇ ਚੰਗੀ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਓ। ਵੀਰੇ ਬਾਈ ਤੁਸੀਂ ਆਪਦਾ ਕੰਟੈਕਟ ਨੰਬਰ ਦੱਸ ਦਿਓ, ਜੋ ਵੀ ਕਿਸੇ ਨੇ ਜੇ ਘੋੜੀ ਵੀ ਲੈਣੀ ਆ ਜਾਂ ਘੋੜੇ ਦੀ ਸਰਵਿਸ ਲੈਣੀ ਆ ਹਨਾ, ਕਿਸੇ ਨੇ ਘੋੜੀ ਗੱਭਣ ਕਰਾਉਣੀ ਆ, ਤੁਸੀਂ ਆਪਦਾ ਇੱਕ ਵਾਰੀ ਫੋਨ ਨੰਬਰ ਜ਼ਰੂਰ ਵੀਡੀਓ ਦੇ ਵਿੱਚ ਦੱਸ ਦਿਓ
ਹਾਂ ਬਈ, ਆਪਣਾ ਨੰਬਰ ਹੈਗਾ ਨੱਬੇ ਚਾਰ ਤੇਰਾਂ ਛਪੰਜਾ ਪੰਜ ਛੱਤੀ।
ਜੀ। ਠੀਕ ਹੈ ਬਾਈ, ਇੱਕ ਨੰਬਰ ਹੋਰ ਦੱਸ ਦਿਓ ਬਾਈ
ਹਾਂ, ਇੱਕ ਨੰਬਰ ਆਪਣਾ ਹੈਗਾ ਬਈ ਚੁਰਾਸੀ ਤਿੰਨ ਪਝੱਤਰ ਛਿਆਸੀ ਨੌ ਚੁਤਾਲੀ।
ਜੀ। ਵੈਸੇ ਸੱਜਣੋ ਤੁਹਾਡੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੇ ਤੁਸੀਂ ਵੀਰ ਹੋਣਾ ਨਾਲ ਜੋ ਵੀ ਸਰਵਿਸ ਲੈਣੀ ਹੈ, ਕਿਸੇ ਨੇ ਘੋੜੀ ਲੈਣੀ ਹੈ, ਕਿਸੇ ਨੇ ਘੋੜੇ ਦੀ ਸਰਵਿਸ ਲੈਣੀ ਆ, ਤਾਂ ਉਹ ਵੀਰ ਹੋਣਾ ਨਾਲ ਫੋਨ ਤੇ ਰਾਬਤਾ ਕਾਇਮ ਕਰ ਸਕਦਾ।
ਜੇ ਹੋਈ ਮਰਜ਼ੀ। ਹਾਂਜੀ, ਜਦੋਂ ਮਰਜ਼ੀ ਕਾਲ ਕਰੇ।
ਠੀਕ ਹੈ ਬਾਈ।
ਹਾਂਜੀ।
ਹਾਂਜੀ, ਵੀਰ ਹੋਣਾ ਦਾ ਪਿੰਡ ਦੱਸ ਹੀ ਦਿੱਤਾ, ਮੋਗੇ ਜ਼ਿਲ੍ਹੇ ਦਾ ਪਿੰਡ ਧੂੜਕੋਟ ਰਣਸੀਂਹ, ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲੇ ਨਾਲ ਆ, ਬਾਘਾ ਪੁਰਾਣਾ ਤੋਂ ਬਰਨਾਲਾ ਸੜਕ ਤੇ ਹੈਗਾ।
ਨਿਹਾਲ ਸਿੰਘ ਵਾਲੇ ਦੇ ਨਾਲ।
ਤੁਸੀਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ।
ਧੰਨਵਾਦ।